ਆਪਣੀ ਉਲਟੀ ਵਰਗਾ ਕਰਨਾ ਸੌ ਜਾਣਾ ਘਰਾੜੇ ਮਾਰਨੇ ਮੰਜੀ ਸਾਹਿਬ ਵੱਲੋਂ ਲੱਤਾਂ ਕਰਨੀਆਂ ਪੈਰ ਕਰਨੇ ਇਹੋ ਜੀਆਂ ਔਣਤਾਈਆਂ ਦੀਆਂ ਜਿਹੜੀਆਂ ਸਾਡੇ ਕੋਲ ਆਏ ਸੀ ਇਹ ਵੀਰ ਭਾਈ ਤਰਲੋਚਨ ਸਿੰਘ ਹੁਣੀ ਬਾਕੀ ਸਾਰੇ ਬਲਜੀਤ ਸਿੰਘ ਹੁਣੀ ਸਾਰੇ ਇਕੱਠੇ ਹੋ ਕੇ ਅੱਜ ਇਸ ਬੇਅਦਬੀ ਨੂੰ ਨਾ ਸਹਾਰਦੇ ਹੋਏ ਅੱਜ ਇੱਥੇ ਥਾਣਾ ਸਿਟੀ ਜਗਰਾਉ ਵਿਖੇ ਦਰਖਾਸਤ ਦਿੱਤੀ ਹੈ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਤੇ ਬਾਬਾ ਜੀ ਜਿਹੜੀ ਇਹ ਤੁਸੀਂ ਗੱਲ ਕਰਦੇ ਹੋ ਇਹਦਾ ਕੋਈ ਆਪਣੇ ਕੋਲੇ ਤੱਥ ਹੈਗਾ ਜੀ ਬਿਲਕੁਲ ਉਹਦੇ ਤੱਥ ਹੈਗੇ ਆ ਵੀਡੀਓ ਹੈਗੀਆਂ ਫੋਟੋ ਹੈਗੀਆਂ ਸਾਰਾ ਕੁਝ ਤੇ ਫਿਰ ਜਿਹੜੇ ਉਹ ਗੁਰਦੁਆਰਾ ਸਾਹਿਬ ਦੇ ਮੁਖੀ ਆ ਉਹਨਾਂ ਨਾਲ ਸੰਪਰਕ ਸਾਬਣਾ ਚਾਹਿਆ ਹੀ ਤੁਸੀਂ ਬਿਲਕੁਲ ਇਹਨਾਂ ਨੇ ਵੀਰ ਹੋਣਾਂ ਨੇ ਉਹਨਾਂ ਨਾਲ ਸੰਪਰਕ ਸਾਧਿਆ ਸੀਗਾ ਉਹਨਾਂ ਨੇ ਅੱਜ 11 ਵਜੇ ਦਾ ਆਪਾਂ ਰੱਖਿਆ ਸੀਗਾ ਗੁਰਦੁਆਰਾ ਗੁਰੂ ਸਰ ਕੌਕੇ ਸਾਹਿਬ ਆਪਣਾ ਕੱਟ ਪਰ ਉਹ ਉਹਦੇ ਵਿੱਚ ਆਏ ਨਹੀਂ ਹੈ ਬਾਬਾ ਜੀ ਬਾਬੇ ਨਾਲ ਕਿਸੇ ਦੀ ਗੱਲੋ ਸਤਨਾਮ ਸਿੰਘ ਨਾਂ ਦੇ ਇੱਕ ਹੈਗੇ ਸੀ ਮੁੱਖ ਪ੍ਰਬੰਧਕ ਹੈਗੇ ਖੰਡ ਸੀ ਸੀਸ ਮਿਲਦੇ ਹਾਂ ਜੀ ਬਾਬਾ ਜੀ ਆਏ ਦਿਨਾਂ ਨਾਨਕ ਸਰ ਦੀ ਧਰਤੀ ਤੇ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ ਪਰ ਸਿਰਫ ਦਰਖਾਸਤ ਦਾ ਕਿਸਮਤ ਹੋ ਕੇ ਰਹਿ ਜਾਂਦੀਆਂ ਜੀ ਜੀ ਇਹਦੇ ਸਬੰਧ ਦੇ ਵਿੱਚ ਆਪਣੀ ਜਿਹੜੀ ਜਥੇਬੰਦੀਆਂ ਕੋਈ ਠੋਸ ਕਦਮ ਕਿਉਂ ਨਹੀਂ ਚੱਕਰੀ ਹੈਗੀ ਜੀ ਬਿਲਕੁਲ ਠੋਸ ਕਦਮ ਚੱਕਿਆ ਜਾਊਗਾ ਜੀ ਪਿਛਲੀਆਂ ਦੀ ਅਸੀਂ ਕਿਸੇ ਦੀ ਕੋਈ ਗੱਲ ਨਹੀਂ ਕਰ ਸਕਦੇ ਇਸ ਦੇ ਉੱਤੇ ਅਸੀਂ ਤਤਪਰ ਰਹਾਂਗੇ ਕਾਰਵਾਈ ਕਰਵਾਵਾਂਗੇ ਜੀ ਆਪਾਂ ਕਿਹੜੀ ਜਥੇਬੰਦੀ ਨਾਲ ਸੰਬੰਧਤ ਆ ਬਾਬਾ ਜੀ ਸਰ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਤੋਂ ਹੀ ਸਾਰੇ ਸਿੰਘ ਹੈਗੇ ਆ ਵਿੱਚ ਏਕਨੂਰ ਖਾਲਸਾ ਫੌਜ ਦੇ ਵੀ ਸਿੰਘ ਹੈਗੇ ਆ ਜੀ ਜੀ ਤੇ ਦਮਦਮੀ ਟਕਸਾਲ ਤੋਂ ਵੀ ਵੀਰ ਆਏ ਹੋਏ ਠੀਕ ਹੈ ਜੀ ਹੁਣ ਤੁਸੀਂ ਲਿਖਤੀ ਦਰਖਾਸਤ ਦਿੱਤੀ ਹੈ ਜੀ ਤੁਸੀਂ ਬਿਲਕੁਲ ਲਿਖਤੀ ਦਰਖਾਸਤ ਦਿੱਤੀ ਹੈ ਜੀ ਠੀਕ ਹੈ ਬੇ ਜੀ ਧੰਨਵਾਦ ਤੇ ਤਾਂ ਐਸਐਚਓ ਨੇ ਕੀ ਕਿਹਾ ਜੀ ਕੀ ਪ੍ਰੋਸੈਸਤਾ ਜੀ ਐਸਐਚਓ ਸਾਹਿਬ ਨੇ ਸਾਨੂੰ ਕਿਹਾ ਕਿ ਮੈਂ ਵਿਜੀ ਹਾਂ ਮੇਰੀ ਡਿਊਟੀ ਲੱਗੀ ਹੋਈ ਹੈ ਫੋਰਸ ਦਾ ਇਸ਼ੂ ਹੈਗਾ ਜੀ ਕਿਤੇ ਸਕਿਉਰਟੀ ਪਰਪਸ ਲਈ ਮੈਂ ਜਾ ਰਿਹਾ ਤੇ ਮੈਂ ਇੱਕ ਅੱਧੇ ਦਿਨ ਚ ਤੁਹਾਨੂੰ ਬੁਲਾ ਕੇ ਬਿਆਨ ਲੈ ਕੇ ਕਾਰਵਾਈ ਕਰਾਂਗਾ ਠੀਕ ਹੈ ਜੀ ਉਹ ਤਾਂ ਕਿਤੇ ਕੋਈ ਕਾਰਵਾਈ ਜਿਵੇਂ ਪਹਿਲੀਆਂ ਹੋਈਆਂ ਉਹਨਾਂ ਚ ਕੋਈ ਡਿਲੇ ਕਰ ਜਾਂਦੇ ਆ ਇਹ ਉਦੋਂ ਅਗੇਂਸਟ ਕੋਈ ਫਿਰ ਆਪਣਾ ਕੋਈ ਐਕਸ਼ਨ ਪਲਾਨ ਜਾਂ ਕੋਈ ਦੇਖੋ ਜੀ ਇਹ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ ਕਿ ਕੀ ਕਰਨਾ ਬਦਬੀ ਕਰਤੀ ਆ ਨਾਨਕਸਰੀਆਂ ਨੇ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਆ ਤੇ ਜੇ ਇਹ ਉਹਨਾਂ ਨੂੰ ਬਚਾਉਣਗੇ ਫਿਰ ਪੁਲਿਸ ਤੇ ਅਸੀਂ ਸਿੱਖ ਜਥੇਬੰਦੀਆਂ ਇੱਕ ਦੂਜੇ ਨਾਲ ਝਗੜਾਂਗੇ ਉਹ ਝਗੜਾ ਇਹਨਾਂ ਨੇ ਕਰਵਾਉਣਾ ਕਿ ਉਹ ਤੋਂ ਬਚਣਾ ਕਾਰਵਾਈ ਕਰਨੀ ਇਹ ਪੁਲਿਸ ਪ੍ਰਸ਼ਾਸਨ ਦੇ ਹੱਥ ਚ ਆ ਜੀ ਬਾਬਾ ਜੀ ਇਹ ਇੱਧਰ ਭਾਈ ਤਰਲੋਚਨ ਸਿੰਘ ਜੀ ਨਾਲ ਕੋਲ ਹਾਂਜੀ ਸਰ ਹਾਂਜੀ ਬਾਬਾ ਜੀ ਜਿਹੜੀ ਅੱਜ ਆਪਾਂ ਤੁਸੀਂ ਆਪਣੀ ਜਥੇਬੰਦੀ ਅੱਜ ਸਿਟੀ ਥਾਣੇ ਦੇ ਵਿੱਚ ਪਹੁੰਚੀ ਆ ਬਾਬਾ ਜੀ ਦੇ ਦਸਲ ਮੁਤਾਬਕ ਉੱਥੇ ਬੇਅਦਬੀ ਹੋਈ ਆ ਇਸ ਬਾਰੇ ਤੁਸੀਂ ਹੋਰ ਕੀ ਖਲਾਸਾ ਕਰਨਾ ਚਾਹੋਗੇ ਜੀ ਬਿਲਕੁਲ ਜੀ ਜਿਹੜੀ ਨਾ 11 ਤਰੀਕ ਨੂੰ ਅੱਗੇ ਇਥੇ ਦਰਖਾਸਤ ਇੱਕ ਦਿੱਤੀ ਗਈ ਆ ਸੋਸ਼ਲ ਮੀਡੀਆ ਤੇ ਨਾ ਇੱਕ ਪ੍ਰਮਿੰਦਰ ਸਿੰਘ ਧਰਮਿੰਦਰ ਸਿੰਘ ਨਾਮ ਦਾ ਜਿਹੜਾ ਪਾਠੀ ਸਿੰਘ ਆ ਬਾਬਾ ਸਤਨਾਮ ਸਿੰਘ ਜਿਹੜਾ ਵਾ ਉਹ ਆਪ ਮੁਖੀ ਆ ਸੀ ਸਮੈਲ ਦਾ ਉਹਨੇ ਗਾਂ ਇੱਕ ਜਹੇਦਾਰ ਲਾਇਆ ਵਾ ਜਿਹੜਾ ਪਾਠੀ ਸਿੰਘਾਂ ਦੇ ਜੀ ਇਹ ਜਿਹੜੀ ਮੋਟੀ ਰਕਮ ਲੈਂਦੇ ਆ ਜਿਦਾਂ ਵਾ ਲੋ ਸੰਪਟ ਪਾਠ ਕਰਦੇ ਆ ਜੀ ਸੰਪੜਪਾਰ ਦੀ ਮੋਟੀ ਰਕਮ ਤੇ ਸੰਗਤ ਕੋ ਲੈ ਲੈਂਦੇ ਆ ਤੇ ਜਿਹੜੇ ਪਾਠੀ ਲਾਉਂਦੇ ਆ ਇਹ ਪੂਰੀ ਯੋਗਤਾ ਵਾਲੇ ਪਾਠੀ ਸਿੰਘ ਨਹੀਂ ਲਾਉਂਦੇ ਉਹਨੇ ਕੀ ਕੀਤਾ ਜਿਹੜਾ ਉੱਥੇ ਜਹੇਦਾਰ ਇਹਨਾਂ ਨੇ ਲਾਇਆ ਸੀਗਾ ਉਹਨੇ ਕਾ ਪਾਠੀ ਲੱਖਾ ਸਿੰਘ ਨਾਂ ਦਾ ਇੱਕ ਵਿਅਕਤੀ ਲਾਇਆ ਉਹ ਰਾਤ 12 ਤੋਂ 3 ਉਹਦੀ ਡਿਊਟੀ ਸੀ ਤੇ ਉਹ ਨਸ਼ੇ ਦੀ ਹਾਲਤ ਦੇ ਵਿੱਚ ਜਿਹੜਾ ਵਾ ਰਾਤ 12 ਪੌਣੇ 3 ਵਜੇ 2 2 ਵਜੇ ਤੋਂ ਲੈ ਕੇ 3 ਵਜੇ ਪੌਣੇ 3 ਵਜੇ ਤੱਕ ਉਹ ਮਹਾਰਾਜ ਦੇ ਪਲੰਗੇ ਦੇ ਉੱਤੇ ਲਤਾਂ ਰੱਖ ਕੇ ਉਹ ਪਿਆ ਰਿਹਾ ਜੀ ਘਰਾੜੇ ਮਾਰਦਾ ਸਾਡੇ ਕੋਲ ਉਹਦੀ ਵੀਡੀਓ ਗ੍ਰਾਫਰੀ ਵੀ ਹੈਗੀ ਆ ਜੀ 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 ਜਦੋਂ ਇਹ ਤੋਂ ਦਾ ਜਿਹੜਾ ਉਹ ਜ਼ਹੀਦਾਰ ਹੀ ਜ਼ਹੀਦਾਰ ਨੇ ਮੁੜ ਕੇ ਜਿਹੜੀ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਮੀਡੀਆ ਵਾਲੇ ਵੀਰਾਂ ਨਾਲ ਗੱਲ ਕਰਕੇ ਤੇ ਉਹਨਾਂ ਨੂੰ ਸਕਰੀਨਸ਼ਾਟ ਭੇਜ ਭੇਜੇ ਭੇਜ ਕੇ ਤੇ ਮੁੜ ਕੇ ਗਾਰਡ ਲਈ ਕਾਰਵਾਈ ਉਹ ਬੰਦ ਕਰ ਰਿਆ ਸੀਗਾ ਉੱਤੇ ਉਹ ਗਾਂ ਉਹਨੇ ਗਾਂ ਕੀਤੀ ਨਹੀਂ ਕਾਰਵਾਈ ਆਸ ਵਿੱਚ ਇਹ ਸਮਝੌਤਾ ਕਰ ਲੈਂਦੇ ਆ ਇਹ ਲੋਕ ਲੈਣ ਦੇਣ ਕਰ ਲੈਂਦੇ ਆ ਜਦੋਂ ਉਸ ਗੱਲ ਦੀ ਸੋਸ਼ਲ ਮੀਡੀਆ ਤੇ ਰੌਲਾ ਪਿਆ ਤੇ ਸਾਨੂੰ ਵੀ ਫੋਨ ਗਏ ਅਸੀਂ ਪਤਾ ਕੀਤਾ ਫਿਰ ਅਸੀਂ ਪਰਸੋਂ ਇੱਥੇ ਆਏ ਸੀਗੇ ਆਣ ਕੇ ਅਸੀਂ ਉਹਨੂੰ ਵੀ ਬੁਲਾਇਆ ਉਹਨੂੰ ਕਿਹਾ ਅਸੀਂ ਕਿ ਤੈਨੂੰ ਅਸੀਂ ਖੰਡਪਾਟ ਸਾਹਿਬ ਬੁੱਕ ਕਰਾਉਣਾ ਉਹ ਐਡਾ ਲਾਲਚੀ ਬੰਦਾ ਵਾ ਕੇ ਉਹ ਸਾਡੇ ਕੋਲ ਪਾਰ ਬੁੱਕ ਕਰਨ ਦੇ ਲਾਲਚ ਦੇ ਵਿੱਚ ਸਾਡੇ ਕੋਲ ਆਇਆ ਆਣ ਕੇ ਫਿਰ ਉਹਨੇ ਸਾਰੀ ਗੱਲਬਾਤ ਅਸੀਂ ਉਹਨੂੰ ਪੁੱਛੀ ਆ ਉਹਨੇ ਸਾਨੂੰ ਦੱਸੀ ਆ ਦੱਸਣ ਤੋਂ ਬਾਅਦ ਇਹ ਉਹ ਨਸ਼ੇ ਦੀ ਹਾਲਤ ਵਿੱਚ ਲੱਖਾ ਸਿੰਘ ਨੇ ਜਿਹੜਾ ਉਹ ਬੇਦਬੀ ਕੀਤੀ ਆ ਤੇ ਜਿਹੜਾ ਸਤਨਾਮ ਸਿੰਘ ਆ ਉਹਨੇ ਸਿਰਫ ਇੰਨਾ ਹੀ ਪ੍ਰਬੰਧ ਰੱਖਿਆ ਵਾ ਕਿ ਜ਼ਿੰਮੇਵਾਰ ਹੋਣ ਦੇ ਨਾਤੇ ਉਹਨੂੰ ਕੋਈ ਪਤਾ ਨਹੀਂਗਾ ਵੀ ਕਿਵੇਂ ਹੋਇਆ ਕਿਹੜਾ ਬੰਦਾ ਲੱਗਾ ਵਾ ਉਹਨੂੰ ਜਾਦੀ ਉਹ ਸਾਡੇ ਕੋ ਪੱਲਾ ਝਾੜ ਗਿਆ ਅਸੀਂ ਉਹਨੂੰ ਵੀ ਮਿਲੇ ਆ ਕਿਉਂਕਿ ਇਹ ਇਹਨਾਂ ਲੋਕਾਂ ਨੇ ਬਿਜ਼ਨਸ ਬਣਾਇਆ ਹੋਇਆ ਵਾ ਜੀ ਬਾਬਾ ਜੀ ਤੇ ਬਹੁਤ ਵੱਡੇ ਪੱਧਰ ਤੇ ਜਿਹੜੀ ਬੇਦਬੀ ਇਹ ਜਿਹੜੀ ਆ ਇਹ ਕਰ ਰਹੇ ਆ ਇਹ ਲੋਕ ਤੇ ਅਸੀਂ ਚਾਹੁੰਦੇ ਆ ਕਿ ਇਹਨਾਂ ਤੇ ਬੰਦੀ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹ ਗਾਂਵ ਵਾਸਤੇ ਨਾਥ ਪਵੇ ਕਿਉਂਕਿ ਇਹਨਾਂ ਨੇ ਨਾਨਕ ਸਰ ਜਿਹੜਾ ਇੱਕ ਭਗਤੀ ਦਾ ਘਰ ਮੰਨਿਆ ਜਾਂਦਾ ਸਥਾਨ ਆ ਲੋਕਾਂ ਦੀ ਬਹੁਤ ਆਸਤਾ ਜੁੜੀ ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਗੁਰੂ ਸਮਝਣ ਵਾਲੇ ਬਾਬਾ ਆਨੰਦ ਸਿੰਘ ਜੀ ਹੋਏ ਆ ਪਰ ਇਹ ਜਿਹੜੇ ਇਹ ਅੱਜ ਲੋਕ ਇਹਨਾਂ ਗੱਡੀਆਂ ਦੇ ਬੈਠੇ ਆ ਇਹ ਵਪਾਰੀ ਲੋਕ ਬੈਠੇ ਹੋਏ ਆ ਇਹਨੇ ਇੱਕ ਬਿਜ਼ਨਸ ਕਰ ਰਹੇ ਆ ਨਾ ਕਿ ਇਹਨਾਂ ਦਾ ਇਹ ਧਰਮੀ ਨਹੀਂ ਆ ਇਹ ਧਰਮ ਨਹੀਂ ਕਰ ਰਹੇ ਵਪਾਰ ਕਰ ਰਹੇ ਆ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਇਹ ਬੇਅਦਵੀ ਕਰਨ ਵਾਲੇ ਤੁਸੀਂ ਲਖਾ ਸਿੰਘ ਨਾਂ ਦੱਸਿਆ ਜੀ ਉਹ ਕਿੱਥੋਂ ਦਾ ਰਹਿਣ ਵਾਲਾ ਜੀ ਬੰਦਾ ਉਹ ਉਹ ਇਹਨਾਂ ਦੇ ਕੋਲ ਲੈਂਦਾ ਜੀ ਜਿਹੜਾ ਸਤਨਾਮ ਸਿੰਘ ਬਾਬਾ ਬਾ ਉਹਦੇ ਕੋਲ ਉਹਦੀ ਘਰ ਦੀ ਵੀ ਉਹ ਇਹਨਾਂ ਹੀ ਕਮਰੇ ਦਿੱਤੇ ਹੋਏ ਆ ਇਹਨਾਂ ਦੇ ਕੋਲ ਰਹਿੰਦਾ ਹੋਣ ਇਹਨਾਂ ਨੇ ਉਹਨੂੰ ਗਾਂਭਿਸ਼ਾਂ ਕਰਤਾ ਹੋਣੇ ਸਾਨੂੰ ਆਂਦੇ ਉਹ ਰਾਜਸਥਾਨ ਚਲੇ ਗਿਆ ਜੀ ਇੱਥੇ ਚਲੇ ਗਿਆ ਉੱਥੇ ਚਲੇ ਗਿਆ ਝੂਠ ਸੱਚ ਮਾਰਦੇ ਆ ਇਹ ਅੱਜ ਵੀ ਸਾਡਾ ਨਾਲ ਸੰਪਰਕ ਕਰ ਰਿਹਾ ਜਿਹੜੀ ਇਹ ਘਟਨਾ ਬਾਬਾ ਜੀ ਇਹ ਕੱਲ ਰਾਤ ਦੀ ਆ ਜੀ ਨਹੀਂ ਜੀ ਇਹ ਘਟਨਾ ਹੈਗੀ ਆ ਦਸੰਬਰ ਮਹੀਨੇ ਦੀ ਅੱਛਾ ਜੀ 23 ਤਰੀਕ ਦੀ 23 ਦਸੰਬਰ ਦੀ ਘਟਨਾ ਵਾ ਪਰ ਇਹਨਾਂ ਨੇ ਲਿਖਾ ਛੱਡੀ ਆ ਕਿ ਮੁੜ ਕੇ ਉਹ ਜਿਹੜਾ ਕਪਾਠੀ ਸਿੰਘਾਂ ਦਾ ਜ਼ਹੀਦਾਰ ਇਹਨਾਂ ਨੇ ਲਾਇਆ ਨਾ ਉਹਨੇ ਉਹਨੇ 11 ਤਰੀਕ ਨੂੰ ਐਸੇ 11 ਤਰੀਕ ਨੂੰ ਦਰਖਾਸਤ ਦਿੱਤੀ ਹੋਈ ਆ ठाਣੇ ਪਰ ਉਹ ਹੁਣ ਦਰਖਾਸਤ ਹੈ ਜਿਹੜਾ ਵਾ ਉਹ ਦਰਖਾਸਤ ਕਰਤਾ ਵੀ ਆਪ ਸੁਣ ਕੇ ਫਿਰ ਇਹਨਾਂ ਨੇ ਇਹ ਜਿਹੜਾ ਸਮਝੌਤਾ ਵੀ ਕਰਕੇ ਦੇ ਇਹ ਇਹ ਬਹਿ ਗਿਆ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਾਨ ਮਰਜ਼ਾਦਾ ਵਾ ਉਹਨੂੰ ਪੰਕ ਕੀਤਾ ਠੀਕ ਆ ਬਾਈ ਧੰਨਵਾਦ ਹਾਂ ਧੰਨਵਾਦ ਬਹੁਤ ਮਿਹਰਬਾਨ ਜੀ ਸਰ ਬਾਈ ਜੀ ਖੁੱਲ ਕੇ ਨਾਲ ਆ ਜਾਓ ਬੇਟਾ ਸਾਰੇ ਅੱਗੇ ਨੂੰ ਆ ਜਾਓ ਨਾ ਕੋਈ ਕਰਦੀ